ਅਸੀਂ ਰੜਕਦੇ ਸਾਂ ਪਹਿਲਾਂ ਵੀ, ਹੁਣ ਵੀ ਰੜਕਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿੱਖ ਕਹਿਣ ਲੱਗੇ, ਕਹਿੰਦੇ, ਪਾਤਸ਼ਾਹ, ਜਦੋਂ ਦਾ ਅੰਮ੍ਰਿਤ ਪਾਨ ਕੀਤਾ ਹੈ, ਇਹ ਜਿਹੜੇ ਬ੍ਰਾਹਮਣ ਨੇ ਉੱਚੀਆਂ ਜਾਤਾਂ ਵਾਲੇ, ਉਹ ਉਲਾਹਮੇ ਮਿਹਣੇ ਮਾਰਦੇ ਨੇ, ਉਹ ਚੈਨ ਨਾਲ ਰਹਿਣ ਨਹੀਂ ਦਿੰਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਖਾਲਸਾ ਪੰਥ ਐਸਾ ਸਾਜਿਆ ਹੈ ਜਿਹੜਾ ਇੱਕ ਕਿਣਕੇ ਦੇ ਵਾਂਗ ਅੱਖਾਂ ਦੇ ਵਿੱਚ ਰੜਕੇਗਾ। ਅੱਖਾਂ ਤੇ ਗਲ ਜਾਣਗੀਆਂ, ਪਰ ਕਦੇ ਕਿਣਕਾ ਨਹੀਂ ਨਿਕਲੇਗਾ, ਇਹ ਰੜਕਦਾ ਰਹੇਗਾ। ਇਸ ਕਰਕੇ ਔਰੰਗਜ਼ੇਬ ਨੂੰ ਰੜਕਦੇ ਸਾਂ। ਵਿਚਾਰਵਾਨ ਹੈ ਸਿੱਖ, ਹਥਿਆਰ ਰੱਖਣ ਵਾਲਾ ਨਹੀਂ, ਵਿਚਾਰਵਾਨ ਹੈ। ਪਰ ਔਰੰਗਜ਼ੇਬ ਨੂੰ ਕਹਿ ਦਿੱਤਾ ਸੀ, ਔਰੰਗਜ਼ੇਬ, ਜਦੋਂ ਵਿਚਾਰਾਂ ਦਾ ਸਮਾਂ ਲੰਘ ਗਿਆ, ਤੂੰ ਟੇਬਲ ਤੇ ਨਹੀਂ ਬੈਠ ਸਕਿਆ, ਤੂੰ ਟੇਬਲ ਟਾਕ ਨਹੀਂ ਕਰ ਸਕਿਆ, ਫਿਰ ਮੈਨੂੰ ਮਜਬੂਰਨ ਹੱਥ ਦੇ ਵਿੱਚ ਹਥਿਆਰ ਫੜਨਾ ਪਿਆ ਤੇ ਹਥਿਆਰ ਫੜ ਕੇ ਮੈਂ ਤੇਰੇ ਨਾਲ ਫਿਰ ਰਣ ਤੱਤੇ ਮੈਦਾਨ ਤੇ ਜੂਝਿਆ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ, ਬੁਰਦਨ ਬਾ ਸ਼ਮਸ਼ੀਰ ਦਸਤ। ਮਜਬੂਰੀ ਸੀ ਮੇਰਾ ਹਥਿਆਰ ਚੁੱਕਣਾ। ਵਾਹਿਗੁਰੂ ਕਿਰਪਾ ਰਹਿਮਤ ਕਰੇ। ਅੱਜ ਸਾਡੇ ਲਈ ਹਥਿਆਰ ਵੀ ਜ਼ਰੂਰੀ ਨੇ, ਸਾਡੇ ਲਈ ਵਿਚਾਰ ਵੀ ਜ਼ਰੂਰੀ ਹੈ। ਹਥਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਮਾਨਤ ਹੈ, ਵਿਚਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਵਿਚਾਰ ਨੂੰ ਕੋਲ ਰੱਖਦਿਆਂ ਹੋਇਆਂ, ਵਿਚਾਰਧਾਰਾ ਦੇ ਅਧੀਨ ਰਹਿੰਦਿਆਂ ਹੋਇਆਂ, ਹਥਿਆਰ ਧਾਰਨ ਕਰਕੇ, ਤਿਆਰ ਬਰ ਤਿਆਰ ਸਿੰਘ ਬਣ ਕੇ, ਖੰਡੇ ਬਾਟੇ ਦੀ ਪੌਲ ਛਕ ਕੇ ਅਸੀਂ ਆਪਣਾ ਜੀਵਨ ਗੁਜ਼ਾਰਨਾ ਹੈ। ਕ੍ਰਿਸਮਸ ਆਉਣ ਵਾਲੀ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਐਵੇਂ ਸੈਂਟੇ ਕਲੋਜ਼ ਨਾ ਬਣਦੇ ਫਿਰਿਓ। ਖਾਸ ਕਰਕੇ ਹਿੰਦੁਸਤਾਨ ਦੇ ਲੋਕਾਂ ਨੂੰ ਬੇਨਤੀ ਹੈ, ਸਾਹਿਬਜ਼ਾਦੇ ਬਣਾਓ ਆਪਣੇ ਪੁੱਤਰਾਂ ਨੂੰ, ਪੁਸ਼ਾਕੇ ਪਹਿਨਾਓ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਵਾਲੇ, ਸੈਂਟੇ ਕਲੋਜ਼ ਵਾਲੇ ਬਣਾਉਣ ਦੀ ਲੋੜ ਕੋਈ ਨਹੀਂ। ਆਪਣੇ ਇਤਿਹਾਸ ਨੂੰ ਵੇਖੋ, ਆਪਣੇ ਵਜੂਦ ਨੂੰ ਵੇਖੋ, ਆਪਣੇ ਵਜੂਦ ਨੂੰ ਵੇਖ ਕੇ ਆਪਣੇ ਆਪ ਦੀ ਪਹਿਚਾਣ ਕਰੋ। ਵਾਹਿਗੁਰੂ ਕਿਰਪਾ ਰਹਿਮਤ ਕਰੇ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।